ਪੰਜਾਬ ਲਈ ਇੱਕ ਖੁਸ਼ ਖਬਰ ਹੈ। ਖੁਸ਼ ਖਬਰ ਇਸ ਲਈ ਹੈ ਵੀ ਅਕਸਰ ਪੰਜਾਬੀ ਦੋਸ਼ ਲਾਉਂਦੇ ਨੇ ਵੀ ਦਿੱਲੀ ਦੀਆਂ ਸਰਕਾਰਾਂ ਪੰਜਾਬ ਨਾਲ ਨਿਰੰਤਰ ਵਿਤਕਰਾ ਕਰਦੀਆਂ ਆ ਰਹੀਆਂ ਨੇ, ਭਾਵੇਂ ਉਹ ਕਾਂਗਰਸ ਦੀ ਸਰਕਾਰ ਹੋਵੇ ਤੇ ਭਾਵੇਂ ਹੋਵੇ ਭਾਰਤੀ ਜਨਤਾ ਪਾਰਟੀ ਦੀ। ਖੁਸ਼ ਖਬਰ ਇਸ ਲਈ ਹੈ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਨੇ ਬੇਬਾਕੀ ਨਾਲ ਖੁੱਲ੍ਹ ਕੇ ਡਟ ਕੇ ਇਹ ਗੱਲ ਕਹੀ ਹੈ ਵੀ ਪੰਜਾਬ ਨੂੰ ਕੇਂਦਰ ਸਰਕਾਰ ਵੱਲੋਂ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ। ਦਰਅਸਲ ਭਾਰਤ ਪਾਕਿਸਤਾਨ ਚੱਲੀ ਲੜਾਈ ਦੌਰਾਨ ਪੰਜਾਬ ਦੇ ਕਈ ਪਿੰਡਾਂ ਤੇ ਸ਼ਹਿਰਾਂ ਵਿੱਚ ਪਾਕਿਸਤਾਨ ਨੇ ਹਮਲਾ ਕਰਨ ਦੇ ਨਾਕਾਮ ਯਤਨ ਕੀਤੇ। ਭਾਵੇਂ ਭਾਰਤੀ ਫੌਜ ਨੇ ਉਹਨਾਂ ਨੂੰ ਨਾਕਾਮ ਕਰ ਦਿੱਤਾ, ਪਰ ਵੱਡੀ ਗਿਣਤੀ 'ਚ ਪੰਜਾਬ ਦੇ ਲੋਕ ਇਸ ਟਕਰਾਅ ਦੌਰਾਨ ਪਰੇਸ਼ਾਨ ਰਹੇ। ਖਾਸ ਕਰਕੇ ਬਾਰਡਰ ਖੇਤਰ 'ਚ ਰਹਿੰਦੇ ਜਿਹੜੇ ਪੰਜਾਬੀ ਸੀ, ਉਹਨਾਂ ਨੂੰ ਘਰਾਂ ਤੋਂ ਵੀ ਉਰੇ ਪਰੇ ਜਾਣਾ ਪਿਆ, ਉਹਨਾਂ ਦੀ ਖੇਤੀ ਦਾ ਵੀ ਨੁਕਸਾਨ ਹੋਇਆ ਔਰ ਕਈਆਂ ਦੇ ਤੇ ਘਰਾਂ ਉੱਪਰ ਡਰੋਨ ਡਿੱਗਣ ਦੀਆਂ ਘਟਨਾਵਾਂ ਵੀ ਵਾਪਰੀਆਂ। ਸੋ ਇਹਨੂੰ ਲੈ ਕੇ ਸੁਨੀਲ ਜਾਖੜ ਨੇ ਵੱਡਾ ਸਟੈਂਡ ਲਿਆ। ਭਾਜਪਾ ਦੇ ਉਹਨਾਂ ਨੂੰ ਪ੍ਰਧਾਨ ਕਹੀਏ ਜਾਂ ਕੀ ਕਹੀਏ, ਇਹਦੇ ਬਾਰੇ ਵੀ ਕਈ ਵਾਰੀ ਦੁਬਿਧਾ ਹੁੰਦੀ ਹੈ, ਕਿਉਂਕਿ ਕਈ ਵਾਰੀ ਤੇ ਸੁਨੀਲ ਜਾਖੜ ਬਤੌਰ ਪ੍ਰਧਾਨ ਕਈ ਵੱਡੇ ਕਾਰਜ ਕਰ ਦਿੰਦੇ ਨੇ, ਪਰ ਕਈ ਵਾਰੀ ਲੱਗਦਾ ਵੀ ਉਹ ਤੇ ਪ੍ਰਧਾਨ ਹੈ ਹੀ ਨਹੀਂ ਭਾਰਤੀ ਜਨਤਾ ਪਾਰਟੀ ਦੇ, ਕਿਉਂਕਿ ਲੰਬਾ ਸਮਾਂ ਪਹਿਲਾਂ ਉਹਨਾਂ ਨੇ ਇਹ ਕਹਿ ਕੇ ਅਸਤੀਫਾ ਦੇ ਦਿੱਤਾ ਸੀ ਵੀ ਜਿੰਨਾ ਚਿਰ ਭਾਜਪਾ ਦੀ ਕੌਮੀ ਲੀਡਰਸ਼ਿਪ ਪੰਜਾਬ ਪ੍ਰਤੀ ਆਪਣਾ ਨਜ਼ਰੀਆ ਨਹੀਂ ਬਦਲਦੀ, ਓਨਾ ਚਿਰ ਉਹ ਪ੍ਰਧਾਨ ਦੇ ਤੌਰ ਤੇ ਜ਼ਿੰਮੇਵਾਰੀਆਂ ਨਿਭਾਉਣ ਦੇ ਅਸਮਰਥ ਹਨ। ਸ਼ਾਇਦ ਇਸੇ ਕਾਰਨ ਹੀ ਉਹ ਭਾਵੇਂ ਪੰਜਾਬ 'ਚ ਇੱਧਰ ਉੱਧਰ ਜਾਂਦਿਆਂ ਤੇ ਬਤੌਰ ਪ੍ਰਧਾਨ ਡਿਊਟੀਆਂ ਨਿਭਾਉਂਦੇ ਨੇ, ਪਰ ਉਸ ਅਸਤੀਫੇ ਤੋਂ ਬਾਅਦ ਉਹ ਇੱਕ ਵਾਰੀ ਵੀ ਭਾਜਪਾ ਦੇ ਦਫ਼ਤਰ ਸ਼ਾਇਦ ਨਹੀਂ ਗਏ ਔਰ ਨਾ ਹੀ ਉਹਨਾਂ ਨੇ ਪ੍ਰਧਾਨਗੀ ਕੀਤੀ ਹੈ ਵੱਖ-ਵੱਖ ਪੰਜਾਬ ਭਾਜਪਾ ਦੀਆਂ ਮੀਟਿੰਗਾਂ ਦੀ। ਚਲੋ ਛੱਡੋ, ਪਰ ਹੁਣ ਜਿਹੜੀ ਗੱਲ ਆਈ ਹੈ ਵੀ ਸੁਨੀਲ ਜਾਖੜ ਨੇ ਬਹੁਤ ਸਪਸ਼ਟ ਸਟੈਂਡ ਲਿਆ। ਉਹਨਾਂ ਨੇ ਕਿਹਾ ਵੀ ਪੰਜਾਬ ਸਰਹੱਦੀ ਖੇਤਰ ਹੈ, ਪੰਜਾਬ ਨੂੰ ਹਮੇਸ਼ਾ ਮਾਰਾਂ ਪੈਂਦੀਆਂ ਨੇ ਸਰਹੱਦੀ ਖੇਤਰ ਹੋਣ ਕਰਕੇ, ਇਸ ਲਈ ਪੰਜਾਬੀਆਂ ਨੂੰ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ। ਔਰ ਉਹਨਾਂ ਕਿਹਾ ਅਕਸਰ ਸਰਹੱਦਾਂ ਕਾਰਨ ਕਈ ਤਰ੍ਹਾਂ ਦੀਆਂ ਪਾਬੰਦੀਆਂ ਪੰਜਾਬ ਤੇ ਲੱਗਦੀਆਂ ਨੇ ਔਰ ਖਾਸ ਕਰਕੇ ਸਨਅਤ ਤੇ ਖੇਤੀ ਨੂੰ ਬਹੁਤ ਵੱਡਾ ਨਿਰੰਤਰ ਨੁਕਸਾਨ ਹੋ ਰਿਹਾ। ਇਹਦੇ ਲਈ ਕੇਂਦਰ ਸਰਕਾਰ ਨੂੰ ਭਰਪਾਈ ਕਰਨੀ ਚਾਹੀਦੀ ਪੰਜਾਬ ਦੀ। ਸੁਨੀਲ ਜਾਖੜ ਨੇ ਤੇ ਕਮਾਲ ਕਰਤੀ, ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਪੰਜਾਬ ਨੂੰ ਜੰਮੂ ਤੇ ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ ਵਾਂਗ ਵਿਸ਼ੇਸ਼ ਦਰਜਾ ਦੇ ਕੇ ਤੇ ਵਿਸ਼ੇਸ਼ ਵਿੱਤੀ ਪੈਕੇਜ ਦੇਣਾ ਚਾਹੀਦਾ। ਤੇ ਸੁਨੀਲ ਜਾਖੜ ਇੱਥੇ ਹੀ ਨਹੀਂ ਰੁਕੇ, ਉਹਨਾਂ ਨਾਲ ਇਹ ਵੀ ਗੱਲ ਕਹੀ ਵੀ ਉਹ ਜਲਦ ਕੇਂਦਰੀ ਲੀਡਰਸ਼ਿਪ ਨਾਲ ਤਾਲਮੇਲ ਕਰਨਗੇ ਔਰ ਪੰਜਾਬ ਦੀ ਲੀਡਰਸ਼ਿਪ ਇਸ ਮੁੱਦੇ ਨੂੰ, ਇਸ ਮੰਗ ਨੂੰ ਲੈ ਕੇ ਹਾਈ ਕਮਾਂਡ ਕੋਲ ਪਹੁੰਚ ਵੀ ਕਰੇਗੀ। ਇਸ ਤੋਂ ਵੀ ਅੱਗੇ ਸੁਨੀਲ ਜਾਖੜ ਨੇ ਇੱਕ ਹੋਰ ਸੁਝਾਅ ਦਿੱਤਾ ਪੰਜਾਬ ਦੀਆਂ ਸਮੂਹ ਸਿਆਸੀ ਪਾਰਟੀਆਂ ਨੂੰ ਵੀ ਤੁਸੀਂ ਵੀ ਸਾਰੇ ਪੰਜਾਬ ਲਈ ਵਿਸ਼ੇਸ਼ ਪੈਕੇਜ ਮੰਗਣ ਦੀ ਮੰਗ ਕਰੋ, ਤਾਂ ਜੋ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਦਾ ਸਾਂਝਾ ਜਿਹੜਾ ਆ ਸਲੋਗਨ ਹੈ, ਆਵਾਜ਼ ਹੈ ਜਿਹੜੀ, ਉਹ ਦਿੱਲੀ ਤੱਕ ਪੁੱਜੇ। ਲੱਗਦਾ ਸ਼ਾਇਦ ਬੀਜੇਪੀ ਤੇ ਕਿਸੇ ਪ੍ਰਧਾਨ ਨੇ ਪਹਿਲੀ ਵਾਰੀ ਖੁੱਲ੍ਹ ਕੇ ਪੰਜਾਬ ਦੇ ਹੱਕ ਵਿੱਚ ਡਟਣ ਦਾ ਐਲਾਨ ਕੀਤਾ। ਚੰਗੀ ਸ਼ੁਰੂਆਤ ਹੈ, ਕਿਉਂਕਿ ਪਿਛਲੇ ਸਮੇਂ ਤੋਂ ਇੱਕ ਪੰਜਾਬ ਵਿੱਚ ਵੀ ਇਹ ਚਰਚਾ ਹੈ, ਇਹ ਕਿਸੇ ਵੀ ਰੂਪ 'ਚ ਲੈ ਲਓ ਚਰਚਾ, ਇਹ ਕਿਹਾ ਜਾਂਦਾ ਵੀ ਜੇ ਪੰਜਾਬ ਨੂੰ ਆਰਥਿਕ ਤੌਰ ਤੇ ਬਚਾਉਣਾ, ਜੇ ਪੰਜਾਬ ਨੂੰ ਖੁਸ਼ਹਾਲ ਕਰਨਾ, ਜੇ ਭਾਰਤ ਸਰਕਾਰ ਕੋਲੋਂ ਫੰਡ ਲੈਣੇ ਨੇ ਤੇ ਸਾਨੂੰ ਇੱਕ ਵਾਰੀ ਬੀਜੇਪੀ ਨੂੰ ਪੰਜਾਬ ਵਿੱਚ ਮੌਕਾ ਦੇਣਾ ਚਾਹੀਦਾ। ਖਾਸ ਕਰਕੇ ਜਦੋਂ ਅਸੀਂ ਮੁਲਾਜ਼ਮਾਂ ਦੀਆਂ ਖਬਰਾਂ ਚਲਾਉਂਦੇ ਹਾਂ, ਡੀਏ ਤੇਰਾਂ ਫੀਸਦ ਨਹੀਂ ਦਿੱਤਾ, ਇਸੇ ਤਰ੍ਹਾਂ ਏਰੀਅਰ ਸਾਢੇ ਪੰਜ ਸਾਲ ਦਾ ਟੁੱਟਵੇਂ ਰੂਪ ਵਿੱਚ ਬਿਆਲੀ ਬਿਆਲੀ ਤੇ ਛੱਤੀ ਕਿਸ਼ਤਾਂ ਵਿੱਚ ਦਿੱਤਾ ਜਾ ਰਿਹਾ, ਜਾਂ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ ਜਾ ਰਹੀ, ਜਾਂ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਪੰਜਾਬ ਸਕੇਲ ਲਾਗੂ ਨਹੀਂ ਕੀਤੇ ਜਾ ਰਹੇ, ਜਾਂ ਠੇਕਾ ਤੇ ਆਊਟਸੋਰਸ ਮੁਲਾਜ਼ਮਾਂ ਨੂੰ ਨਿਗੂਣੀਆਂ ਤਨਖਾਹਾਂ ਦੇ ਕੇ ਰਗੜੇ ਲਾਏ ਜਾ ਰਹੇ ਨੇ। ਇਹ ਮੰਗਾਂ ਜਿਹੜੀਆਂ ਰੁਕੀਆਂ ਪਈਆਂ ਨੇ, ਜਦੋਂ ਇਹਦੇ ਤੇ ਕੋਈ ਖਬਰ ਅਸੀਂ ਚਲਾਉਂਦੇ ਹਾਂ ਤੇ ਕਮੈਂਟਸ ਵੱਡੇ ਪੱਧਰ ਤੇ ਕਈ ਵਾਰੀ ਦੇਖਣ ਨੂੰ ਮਿਲਦੇ ਨੇ ਵੀ ਇੱਕ ਵਾਰੀ ਭਾਜਪਾ ਨੂੰ ਮੌਕਾ ਦਿਓ ਜੇ ਡੀਏ ਲੈਣਾ ਤੇ। ਸੋ ਇੱਦਾਂ ਦੀ ਗੱਲ ਵੀ ਚੱਲੀ ਹੈ, ਪਰ ਇਹ ਗੱਲ ਸ਼ੁਰੂਆਤ ਸੁਨੀਲ ਜਾਖੜ ਉਹਨਾਂ ਨੇ ਜਿਹੜੀ ਕੀਤੀ ਉਹ ਬਹੁਤ ਚੰਗੀ ਹੈ। ਪਰ ਉਸ ਤੋਂ ਵੀ ਇੱਕ ਰਾਹਤ ਵਾਲੀ ਖਬਰ ਇਹ ਹੈ ਵੀ ਪੰਜਾਬ ਦੇ ਰਾਜਪਾਲ ਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਵੀ ਪੰਜਾਬ ਦਾ ਜਿਹੜਾ ਇਸ ਦੌਰ 'ਚ ਨੁਕਸਾਨ ਹੋਇਆ ਉਹ ਕੇਂਦਰ ਸਰਕਾਰ ਕੋਲੋਂ ਮੰਗ ਕਰਨਗੇ ਵੀ ਉਹਦੇ ਲਈ ਪੰਜਾਬ ਨੂੰ ਵਿਸ਼ੇਸ਼ ਪੈਕੇਜ ਦਿੱਤਾ ਜਾਵੇ। ਦਰਅਸਲ ਜਿੱਥੇ ਇੱਕ ਪਾਸੇ ਕੇਂਦਰ ਸਰਕਾਰ ਵੱਲੋਂ ਪੰਜਾਬ ਦਾ ਆਰ ਡੀ ਐਫ, ਪੇਂਡੂ ਵਿਕਾਸ ਫੰਡ, ਇਸੇ ਤਰ੍ਹਾਂ ਨੈਸ਼ਨਲ ਹੈਲਥ ਮਿਸ਼ਨ ਦੇ ਫੰਡ ਜਾਂ ਹੋਰ ਫੰਡ ਰੋਕੇ ਹੋਣ ਤੇ ਉਸ ਦੌਰਾਨ ਦਿੱਲੀ 'ਚ ਜਿਹੜੀ ਪਾਰਟੀ ਦੀ ਸਰਕਾਰ ਹੈ ਉਸ ਪਾਰਟੀ ਦਾ ਪੰਜਾਬ ਦਾ ਪ੍ਰਧਾਨ ਇਹ ਕਵੇ ਵੀ ਇਹ ਜੈਨੂਅਨ ਡਿਮਾਂਡ ਹੈ, ਪੰਜਾਬ ਨੂੰ ਵਿਕਾਸ ਲਈ, ਪੰਜਾਬ ਦੇ ਵਿਕਾਸ ਲਈ ਕੇਂਦਰ ਸਰਕਾਰ ਨੂੰ ਫੰਡ ਦੇਣੇ ਚਾਹੀਦੇ ਆ, ਤੇ ਇਹ ਪੰਜਾਬੀਆਂ ਲਈ ਰਾਹਤ ਵਾਲੀ ਖਬਰ ਆ। ਉਦਾਹਰਨ ਦੇ ਤੌਰ ਤੇ ਜਿਹੜਾ ਆਰ ਡੀ ਐਫ ਨਹੀਂ ਦਿੱਤਾ ਜਾ ਰਿਹਾ ਭਾਰਤ ਸਰਕਾਰ ਵੱਲੋਂ, ਇਹ ਪੰਜਾਬ ਮੰਡੀ ਬੋਰਡ ਵੱਡੇ ਪੱਧਰ ਤੇ ਇਫੈਕਟ ਹੋ ਰਿਹਾ। ਮੰਡੀ ਬੋਰਡ ਜਿਹੜਾ ਆ ਉਹਨੂੰ ਵਿੱਤੀ ਤੌਰ ਤੇ ਵੱਡਾ ਰਗੜਾ ਲੱਗ ਰਿਹਾ ਤੇ ਜਿਹਦੀ ਬਦੌਲਤ ਮੁਲਾਜ਼ਮਾਂ ਨੂੰ ਵੀ ਉਹਦੀ ਸੱਟ ਲੱਗ ਰਹੀ ਆ, ਮੰਡੀ ਬੋਰਡ ਦੇ ਮੁਲਾਜ਼ਮਾਂ ਨੂੰ, ਕਿਉਂਕਿ ਹਾਲੇ ਤੱਕ ਮੰਡੀ ਬੋਰਡ ਨੇ ਪੰਜਾਬ ਦੇ ਮੁਲਾਜ਼ਮ ਜਿਹੜੇ ਮੰਡੀ ਬੋਰਡ ਨਾਲ ਸੰਬੰਧਿਤ ਨੇ ਜਾਂ ਪੈਨਸ਼ਨਰ ਨੇ, ਉਹਨਾਂ ਨੂੰ ਅੱਜ ਤੱਕ ਏਰੀਅਰ ਦੇਣ ਦਾ ਜਿਹੜੀ ਕਿਸ਼ਤ ਸ਼ੁਰੂ ਹੋਣੀ ਸੀ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ, ਉਹਦੀ ਸ਼ੁਰੂਆਤ ਨਹੀਂ ਕੀਤੀ। ਸੋ ਇੱਦਾਂ ਦੀਆਂ ਬੜੀਆਂ ਵੱਡੀਆਂ ਮੁਸ਼ਕਲਾਂ। ਮੰਡੀ ਬੋਰਡ ਨੂੰ ਆਰ ਡੀ ਐਫ ਨਾ ਮਿਲਣ ਕਾਰਨ ਜਿਹੜੀਆਂ ਲਿੰਕ ਸੜਕਾਂ ਨੇ, ਪੇਂਡੂ ਸੜਕਾਂ ਨੇ, ਉਹਨਾਂ ਦੇ ਪੈਚ ਵਰਕ ਜਾਂ ਉਹਨਾਂ ਦੀ ਰਿਪੇਅਰ ਦੇ ਕੰਮ ਵੀ ਰੁਕੇ ਪਏ ਨੇ। ਸੋ ਇਹ ਗੱਲ ਜਿਹੜੀ ਸ਼ੁਰੂਆਤ ਸੁਨੀਲ ਜਾਖੜ ਹੋਣਾਂ ਨੇ ਕੀਤੀ ਹੈ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਦੇ ਤੌਰ ਤੇ, ਕਿਹਾ ਜਾ ਸਕਦਾ ਵੀ ਇਹ ਇੱਕ ਸੁਖਦ ਖਬਰ ਹੈ ਪੰਜਾਬ ਲਈ।